ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਸ਼ੁਰੂ।
ਹਾਂ।
ਤੇ ਲਓ ਜੀ, ਇਹ ਰਹੂਗੀ ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ ਸਲਵਾਰ। ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਸੋਹਣਾ ਹੈ, ਵਰਕ ਵੀ ਬਹੁਤ ਸੋਹਣਾ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ, ਬੈਕ ਸਾਈਡ ਤੇ ਹੈ ਨਹੀਂ ਸੀ ਇਹਦੇ, ਹਨਾ?
ਹੈਗੀ, ਹੈਗੀ।
ਹੈਗਾ ਸੀ, ਹੈਗਾ ਸੀ ਨੌ ਸੌ ਪਚਾਨਵੇਂ। ਜੇ ਕਦੇ ਮੇਰੇ ਮੂੰਹ ਚੋਂ ਗਲਤ ਗੁਲਤ ਨਿਕਲ ਜੇ, ਸਮਝ ਲਿਆ ਕਰੋ। ਜੇ ਦੋਨੇ ਪਾਸੇ ਕੱਟ ਵਰਕ ਹੈਗਾ ਤਾਂ ਨੌ ਸੌ ਪਚਾਨਵੇਂ ਦਾ ਸੂਟ ਹੈ। ਤੇ ਲਓ ਜੀ, ਅਗਲਾ ਦੇਖ ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਆ ਲਓ, ਇੱਕੀ ਘੇਰੇ ਦਾ ਸੂਟ ਹੋਊਗਾ ਜੀ, ਇਹ ਵੀ ਮੈਂ ਤੁਹਾਨੂੰ ਦੱਸ ਦੇਣੀ ਆ। ਆ ਇਹਦੇ ਬਾਜੂ ਤੇ ਵਰਕ ਹੋਇਆ ਹੋਇਆ ਗੋਲਡਨ ਜਿਹੇ ਕਲਰ ਦਾ, ਬਹੁਤ ਪਿਆਰਾ ਲੱਗਦਾ। ਤੇ ਬੈਕ ਸਾਈਡ ਨਹੀਂ ਹੈਗਾ, ਬਾਜੂ ਤੇ ਘੇਰਾ ਸਾਢੇ ਅੱਠ ਸੌ ਚ। ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ।
ਇਹਦੇ ਨਾਲ ਤੇ
ਨਹੀਂ, ਉਹਦੇ ਨਾਲ ਦਾ ਨਹੀਂ, ਅਲੱਗ ਹੈ। ਪਹਿਲਾਂ ਹੋਰ ਕਲਰ ਦੇ ਸੀ, ਇਹ ਹੋਰ ਮਹਿੰਦੀ ਕਲਰ ਦਾ। ਲਓ ਜੀ, ਆ ਲਓ, ਪ੍ਰਿੰਟ ਦਿਖਾ ਦਾਂ ਪਹਿਲਾਂ ਚੰਗੀ ਤਰ੍ਹਾਂ, ਪ੍ਰਿੰਟ ਨੋਟ ਕਰ ਲਓ ਤੁਸੀਂ ਆਪਣਾ। ਆ ਲਓ ਜੀ, ਨੋਟ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਸਲਵਾਰ ਦੇਖੋ ਨਾਲ ਇਹਦੀ, ਇਹ ਵਾਲੀ ਸਲਵਾਰ ਹੈ ਇਹਦੇ ਨਾਲ ਨੈਗੇਟਿਵ ਪ੍ਰਿੰਟ ਦੀ। ਬਹੁਤ ਸੋਹਣੇ ਸੂਟ ਨੇ। ਤੇ ਹੁਣ ਤੁਸੀਂ ਦੇਖੋ ਜੀ ਇਹਦਾ ਘੇਰਾ, ਘੇਰੇ ਤੇ ਬੇਲ ਵੀ ਪਈ ਹੋਈ ਹੈ ਤੇ ਕਟ ਵਰਕ ਵੀ ਹੋਇਆ ਹੋਇਆ। ਬਹੁਤ ਪਿਆਰਾ ਸੂਟ ਹੈ, ਮਹਿੰਦੀ ਨਾਲ ਹੀ ਹੋਇਆ ਹੋਇਆ, ਮਹਿੰਦੀ ਕਲਰ ਦੇ ਨਾਲ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਘੇਰਾ, ਘੇਰਾ ਹੋਊਗਾ ਸਾਢੇ ਤੇਈ। ਬਾਜੂ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਬੈਕ ਤੇ ਨਹੀਂ ਹੈਗਾ। ਸਾਢੇ ਅੱਠ ਸੌ ਦਾ ਸੂਟ ਹੈ। ਲਓ ਜੀ, ਨੈਕਸਟ ਸੂਟ ਦੇਖੋ। ਲਓ, ਬਹੁਤ ਸੋਹਣਾ ਸੂਟ ਹੈ ਵੀ, ਪ੍ਰਿੰਟਿੰਗ ਸਾਰਿਆਂ ਦੀ ਬਹੁਤ ਸੋਹਣੀ ਆ, ਕੋਈ ਕਿਸ ਤੋਂ ਘੱਟ ਨਹੀਂ ਹੈਗਾ। ਸੋਹਣੇ ਸੋਹਣੇ ਸੂਟ ਤੇ ਫਟਾਫਟ ਲੈਣ ਵਾਲੇ ਸੂਟ। ਤੇ ਇਹ ਘੇਰੇ ਦਾ ਸੂਟ ਹੈ, ਬੈਕ ਸਾਈਡ ਤੇ ਵੀ ਵਰਕ ਹੈ ਸੇਮ, ਆ ਦੇਖੋ, ਤੇ ਬਾਜੂ ਤੇ ਵੀ ਸੇਮ ਵਰਕ ਹੈ। ਤੇ ਪ੍ਰਾਈਸ ਮਿਲੂਗੀ ਜੀ ਤੁਹਾਨੂੰ ਇਹਦੀ ਨੌ ਸੌ ਪਚਾਨਵੇਂ। ਇਹ ਵਾਲੀ ਨਾਲ ਨੈਗੇਟਿਵ ਪ੍ਰਿੰਟ ਦੀ ਮਿਲੂਗੀ ਸਲਵਾਰ। ਕਾਟਨ ਮਸਲੀਨ ਦੇ ਵਿੱਚ ਸੂਟ ਹੈ ਜੀ ਇਹ, ਬੜੀ ਸੋਹਣਾ ਜਿਹਾ ਕਾਟਨ ਵਰਗਾ ਹੀ ਲੱਗਦਾ ਇਹ, ਭਾਵੇਂ ਇਹਨੂੰ ਕਾਟਨ ਮਸਲੀਨ ਦਾ ਕਹਿ ਦਿੰਦੇ ਆਪਾਂ, ਇਹਨੂੰ ਲਿਖਿਆ ਹੋਇਆ ਇਹਦੇ ਤੇ, ਪਰ ਹੈ ਕਾਟਨ ਵਰਗਾ ਹੀ ਹੈ। ਬਹੁਤ ਸੋਹਣਾ ਇਹ, ਐ ਨਹੀਂ ਹੈ ਵੀ ਢਿਲਕਣੀ ਜੀ ਮਸਲੀਨ, ਉਹ ਵਾਲਾ ਨਹੀਂ ਹੈ, ਕਾਟਨ ਵਰਗਾ ਬਿਲਕੁਲ। ਲਓ, ਕਾਫੀ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਨੌ ਸੌ ਪਚਾਨਵੇਂ।
ਲਓ ਜੀ, ਨੈਕਸਟ ਇਹਦੇ ਨਾਲ ਤਾਂ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਇੱਕ, ਇਹ ਮਹਿੰਦੀ ਦੇ ਵਿੱਚ ਹੈ, ਤੇਈ ਸਾਢੇ ਤੇਈ ਘੇਰਾ ਹੋਊਗਾ ਜੀ ਇਹਦਾ। ਬੈਕ ਸਾਈਡ ਤੇ ਵੀ ਸੇਮ ਵਰਕ ਹੈ ਔਰ ਇਹ ਤੁਹਾਨੂੰ ਬਾਜੂ ਤੇ ਵੀ ਉਦਾਂ ਦਾ ਹੀ ਵਰਕ ਮਿਲੂਗਾ। ਠੀਕ ਹੈ ਜੀ, ਬੈਕ ਫਰੰਟ ਦੋਨੋਂ ਵਰਕ ਹੋਏ ਹੋਏ ਨੇ, ਇਸ ਕਰਕੇ ਇਹ ਸੂਟ ਦੀ ਪ੍ਰਾਈਸ ਹੋਊਗੀ ਨੌ ਸੌ ਪਚਾਨਵੇਂ ਰੁਪਏ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਸੂਟ ਹੈ, ਏਕੇ ਟੈਕਸ ਦਾ ਸੂਟ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਜ਼ਬਰਦਸਤ ਹੈ, ਵਰਕ ਬਹੁਤ ਜ਼ਿਆਦਾ ਸੋਹਣਾ ਹੈ। ਵਰਕ ਦੇਖ ਲਓ ਤੁਸੀਂ, ਕੋਈ ਕਮੀ ਨਹੀਂ ਹੈ ਸੂਟ ਦੇ ਵਿੱਚ, ਨਾ ਵਰਕ ਦੇ ਵਿੱਚ ਔਰ ਨਾ ਸਟੱਫ ਦੇ ਵਿੱਚ, ਨਾ ਕਲਰ ਦੇ ਵਿੱਚ। ਚੌਵੀ ਘੇਰੇ ਦਾ ਸੂਟ ਹੈ ਜੀ ਇਹ। ਠੀਕ ਹੈ, ਬਾਜੂ ਤੇ ਵਰਕ ਹੈ, ਬੈਕ ਸਾਈਡ ਵਰਕ ਹੈ, ਸੇਮ ਵਰਕ ਮਿਲੂਗਾ ਬਾਜੂ, ਬੈਕ ਸਾਈਡ ਐਂਡ ਫਰੰਟ। ਠੀਕ ਹੈ ਜੀ, ਨੌ ਸੌ ਪਚਾਨਵੇਂ ਦੇ ਵਿੱਚ ਸੂਟ ਆਊਗਾ, ਆਲ ਓਵਰ ਦੇ ਵਿੱਚ ਸੂਟ ਹੈਗਾ ਇਹ। ਅਗਲਾ ਦੇਖੋ, ਇਹਦੇ ਵਰਗਾ ਹੀ ਹੈ, ਥੋੜਾ ਕਲਰ ਫਰਕ ਪੈ ਗਿਆ, ਕਲਰ ਦੋਨੇ ਹੀ ਬਹੁਤ ਸੋਹਣੇ ਨੇ।
ਹੂੰ।
ਆ ਲਓ, ਠੀਕ ਹੈ ਜੀ, ਇਹਦਾ ਵੇਖ ਲਓ ਤੁਸੀਂ ਕੱਟ ਵਰਕ ਕਿੰਨਾ ਸੋਹਣਾ ਹੋਇਆ ਹੋਇਆ। ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੇ ਹੈਗੇ ਨੇ ਜੀ ਸੂਟ। ਲਓ, ਚੌਵੀ ਘੇਰੇ ਦਾ ਸੂਟ ਹੈ, ਘੱਟ ਤਾਂ ਜਿੰਨਾ ਮਰਜ਼ੀ ਕਰ ਲਓ ਜੀ। ਬੈਕ ਸਾਈਡ ਤੇ ਵੀ ਪ੍ਰਿੰਟ ਮਿਲੂਗਾ ਸੇਮ ਔਰ ਬਾਜੂ ਤੇ ਵੀ ਮਿਲੂਗਾ। ਠੀਕ ਹੈ ਜੀ, ਤੇ ਡਿਜ਼ਾਈਨ ਤੁਸੀਂ ਦੇਖ ਹੀ ਲਿਆ, ਕਾਫੀ ਪਿਆਰਾ ਹੈ, ਮੈਚਿੰਗ ਨਹੀਂ ਹੈਗੀ, ਇਹ ਆਲ ਓਵਰ ਦੇ ਵਿੱਚ ਸੂਟ ਹੈ ਨੌ ਸੌ ਪਚਾਨਵੇਂ ਚ।
ਤੇ ਮੈਚਿੰਗ ਨਹੀਂ ਹੈ ਨਾ।
ਅਗਲਾ ਦੇਖੋ, ਇਹਦੇ ਚ ਪਹਿਲਾਂ ਇੱਕ ਡਿਜ਼ਾਈਨ ਤੁਸੀਂ ਦੇਖ ਲਿਆ, ਹੁਣ ਅਗਲਾ ਡਿਜ਼ਾਈਨ ਲਓ ਜੀ, ਬਹੁਤ ਸੋਹਣਾ ਲੱਗਦਾ, ਤਿੰਨ ਤਿੰਨ ਲਾਈਨਾਂ ਨੇ ਜੀ ਵਰਕ ਦੀਆਂ। ਲਓ ਜੀ, ਸਾਢੇ ਪੱਚੀ ਹੈ, ਪੱਚੀ ਦਾ ਪੱਕਾ ਰੈਡੀ ਹੋ ਜਾਊਗਾ ਜੀ ਤੁਹਾਡਾ। ਠੀਕ ਹੈ, ਬੈਕ ਸਾਈਡ ਤੇ ਵੀ ਸੇਮ ਵਰਕ, ਬਾਜੂ ਤੇ ਵੀ ਸੇਮ ਵਰਕ, ਤਿੰਨ ਤਿੰਨ ਲਾਈਨਾਂ ਕੱਟ ਵਰਕ ਦੀਆਂ। ਬੜਾ ਪਿਆਰਾ ਸੂਟ ਹੈ ਇਹ ਤਾਂ, ਚੁੱਪ ਕਰਕੇ ਚੱਕਣ ਵਾਲੇ, ਅੱਖਾਂ ਮੀਚ ਕੇ ਚੱਕਣ ਵਾਲੇ ਸੂਟ ਹੈ। ਸੂਟਾਂ ਦਾ ਮੇਲਾ ਹੀ ਆ, ਸੂਟ ਕਾਹਦੇ ਨੇ, ਜਿਹਨੂੰ ਮਿਲ ਗਿਆ ਮਿਲ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਠੀਕ ਹੈ ਜੀ, ਤੇ ਲਓ ਜੀ ਹੋਰ ਦਿਖਾਵਾਂ ਇਹਦੇ ਵਿੱਚ ਹੀ, ਬਸ ਕਲਰ ਫਰਕ ਪਈ ਜਾਊਗਾ। ਆਹ ਦੇਖ ਲਓ ਜੀ, ਪੰਜ ਲਾਈਨਾਂ ਆ ਗਈਆਂ ਕੱਟ ਵਰਕ ਦੀਆਂ, ਘੇਰਾ ਫੇਰ ਵੀ ਨਾਪਣਾ ਪੈਣਾ ਆਪਾਂ ਨੂੰ। ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ, ਪ੍ਰਿੰਟ ਤੁਸੀਂ ਦੇਖ ਚੁੱਕੇ ਹੋ। ਇਹ ਪੰਜ ਲਾਈਨਾਂ ਇਹਦੀਆਂ, ਪੱਚੀ ਘੇਰੇ ਦਾ ਸੂਟ ਹੈ, ਬੈਕ ਸਾਈਡ ਤੇ ਸੇਮ ਵਰਕ ਹੈ ਜਿੱਦਾਂ ਫਰੰਟ ਤੇ ਹੈ। ਠੀਕ ਹੈ ਜੀ, ਬਾਜੂ ਤੇ ਵੀ ਸੇਮ ਹੈ, ਪੰਜ ਪੰਜ ਲਾਈਨਾਂ, ਪੂਰਾ ਬਾਰਡਰ ਬਣਿਆ ਪਿਆ ਇਹਨੂੰ ਵਧੀਆ। ਨੌ ਸੌ ਪਚਾਨਵੇਂ ਚ ਆਲ ਓਵਰ ਦੇ ਵਿੱਚ ਸੂਟ। ਅਗਲਾ ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਹੋਰ ਵੀ ਦਿਖਾਉਣੀ ਆ, ਕਿੰਨੇ ਸਾਰੇ ਸੂਟ ਆਪਣੇ ਕੋਲ ਇਹਦੇ ਵਿੱਚ। ਲਓ ਜੀ, ਇਹ ਤਿੰਨ ਤਿੰਨ ਲਾਈਨਾਂ ਵਾਲਾ ਹੈ। ਆਹ ਲਓ, ਡਿਜ਼ਾਈਨ ਦੇਖੋ ਤੁਸੀਂ ਇਹਦਾ, ਇੱਕ ਗੋਲ ਹੈ, ਇੱਕ ਫਿਰ ਇਦਾਂ ਕਰਕੇ ਡਿਜ਼ਾਈਨ ਹੈ, ਡਿਜ਼ਾਈਨ ਅਲੱਗ ਹੈ ਇਹਦਾ, ਡਿਫਰੈਂਟ ਹੈ ਬਿਲਕੁਲ।
ਹੂੰ।
ਘੇਰਾ ਫੇਰ ਨਾਪਣਾ ਪੈਣਾ ਆਪਾਂ ਨੂੰ,
ਘੇਰਾ ਤਾਂ ਬਾਹਲਾ ਹੀ ਹੈ।
ਚਲੋ ਫੇਰ ਵੀ ਕਈ ਵਾਰੀ ਕਿਸੇ ਦਾ ਘੇਰਾ ਜ਼ਿਆਦਾ ਹੁੰਦਾ ਹੈ। ਪੱਚੀ ਘੇਰੇ ਦਾ ਸੂਟ ਹੈ ਜੀ, ਬੈਕ ਸਾਈਡ ਤੇ ਵਰਕ
ਨਹੀਂ ਹੈ ਨਹੀਂ।
ਹੈਗਾ, ਆ ਲਓ ਜੀ ਹੈਗਾ, ਬੈਕ ਸਾਈਡ ਤੇ ਵੀ ਹੈਗਾ, ਬਾਜੂ ਤੇ ਵੀ ਹੈਗਾ।
ਹੈ ਹੈਗਾ, ਹਾਂ ਹੈਗਾ।
ਠੀਕ ਹੈ ਜੀ, ਲਓ ਤੇ ਦੁਪੱਟੇ ਵੀ ਅਸੀਂ ਤੁਹਾਨੂੰ ਡਾਈ ਕਰਾ ਕੇ ਦੇ ਸਕਦੇ ਹਾਂ, ਦੁਪੱਟਿਆਂ ਦਾ ਨਾ ਤੁਸੀਂ ਚਿੰਤਾ ਕਰਿਓ। ਮੈਂ ਤੁਹਾਨੂੰ ਥੋੜੇ ਜਿਹੇ ਕਾਟਨ ਦੇ ਵੀ ਦਿਖਾ ਦਿੰਨੀ ਆ, ਕਈ ਵਾਰੀ ਕਿਸੇ ਨਾ ਕਿਸੇ ਨਾਲ ਮੈਚ ਕਰ ਹੀ ਜਾਂਦਾ ਹੁੰਦਾ। ਆ ਲਓ, ਪੰਜ ਪੰਜ ਲਾਈਨਾਂ ਵਰਕ ਦੀਆਂ, ਕੀ ਬਾਤ ਹੈ, ਜ਼ਬਰਦਸਤ ਸੂਟ ਨੇ ਜੀ। ਪੱਚੀ ਘੇਰੇ ਦਾ ਸੂਟ ਹੈ, ਬਾਜੂ ਤੇ ਵੀ ਪੰਜ ਪੰਜ ਲਾਈਨਾਂ, ਬੈਕ ਸਾਈਡ ਤੇ ਵੀ ਔਰ ਫਰੰਟ ਸਾਈਡ ਤੇ ਵੀ। ਜੇ ਤੁਸੀਂ ਆਪ ਇੰਨਾ ਕੱਪੜਾ ਲੈ ਕੇ ਵਰਕ ਕਰਾਉਣ ਜਾਓ ਨਾ, ਤੁਹਾਨੂੰ ਇੰਨੇ 'ਚ ਇਕੱਲਾ ਸੂਟ ਹੀ ਮਿਲੂਗਾ, ਵਰਕ ਕਿਹੜਾ ਮਿਲਣਾ ਹੈ। ਆ ਲਓ ਜੀ, ਅਗਲਾ ਦੇਖੋ। ਉਹੀ ਗੱਲ ਹੈ, ਕਾਟਨ ਮਸਲੀਨ ਦਾ ਸੂਟ ਹੈ, ਕਹਿਣ ਨੂੰ ਕਾਟਨ ਮਸਲੀਨ ਹੈ ਪਰ ਬਹੁਤ ਸੋਹਣੀ ਹੈ, ਹੰਡਣ ਵਾਲਾ ਬੜਾ ਸੋਹਣਾ ਸੂਟ ਹੈ ਜੀ ਇਹ, ਬਹੁਤ ਪਿਆਰਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਵਰਕ ਵੀ ਬਹੁਤ ਪਿਆਰਾ ਹੈ।
ਕਢਾਈ ਵੀ ਬਹੁਤ ਸੋਹਣੀ ਹੋਈ।
ਮਸਲੀਨ ਦਾ ਨਾਮ ਸੁਣ ਕੇ ਨਾ ਡਰ ਜਿਓ ਤੁਸੀਂ। ਲਓ ਜੀ, ਤੇਈ ਘੇਰੇ ਦਾ ਸੂਟ ਹੈ, back front same, back side ਨਹੀਂ ਹੈਗਾ, ਫਰੰਟ ਹੈ ਤੇ ਬਾਜੂ ਹੈ, ਤੇ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ। ਮੈਂ ਤੁਹਾਨੂੰ ਸਲਵਾਰ ਦਿਖਾਉਣੀ ਹੈ ਇਹਦੀ ਕਿਹੜੀ ਹੈ। ਆ ਲਓ, ਇਹ ਸਲਵਾਰ ਹੈ ਨੈਗੇਟਿਵ ਪ੍ਰਿੰਟ ਦੀ। ਲਓ ਜੀ, ਠੀਕ ਹੈ। ਤੇ ਪ੍ਰਾਈਸ ਇਹਦੀ ਰਹੂਗੀ ਸਾਢੇ ਅੱਠ ਸੌ, ਕਿਉਂਕਿ ਇਹਦੇ ਬੈਕ ਸਾਈਡ ਤੇ ਵਰਕ ਨਹੀਂ ਹੈਗਾ। ਕਈ ਭੈਣਾਂ ਨਾ ਬਹੁਤ ਲਾਈਕ ਕਰਦੀਆਂ ਨੇ ਬੈਕ ਸਾਈਡ ਤੇ ਵਰਕ। ਇੱਕ ਭੈਣ ਹੈਗੇ ਨੇ ਨਵਜੀਤ ਅੰਮ੍ਰਿਤਸਰ ਤੋਂ, ਬਹੁਤ ਲਾਈਕ ਕਰਦੇ ਨੇ। ਉਹਨਾਂ ਨੇ ਜਦੋਂ ਵੀ ਕਦੇ ਇਦਾਂ ਦੇ ਸੂਟ ਲਏ ਨੇ, ਕਹਿ ਦਿੰਦੇ ਨੇ ਮੈਨੂੰ ਕਰਾ ਕੇ ਦਿਓ ਦੁਬਾਰਾ, ਤੇ ਉਹਨਾਂ ਦੇ ਅਸੀਂ ਦੁਬਾਰਾ ਬੈਕ ਸਾਈਡ ਤੇ ਕਰਾ ਕੇ ਦਿੰਦੇ ਹੁੰਦੇ ਹਾਂ। ਲਓ ਜੀ, ਆਹ ਹੈਗਾ ਕਿਸੇ ਆਂਟੀ ਲਈ, ਬੜਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਪ੍ਰਿੰਟ ਦਿਖਾ ਦਿਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਕਲਰ ਹੈ, ਤੇ ਕਿਸੇ ਆਂਟੀ ਨੂੰ ਵੀ ਨਾਰਾਜ਼ ਨਹੀਂ ਕਰਨਾ ਆਪਾਂ। ਲਓ ਜੀ, ਸਾਢੇ ਵੀਹ ਘੇਰਾ ਤਿਆਰ ਹੋਊਗਾ ਆਂਟੀ ਦਾ, ਤੇ ਇਹ ਬਾਜੂ ਹੋਊਗੀ, ਤੇ ਬੈਕ ਸਾਈਡ ਤੇ ਨਹੀਂ ਹੈਗਾ। ਠੀਕ ਹੈ ਜੀ, ਬੜਾ ਹੀ ਸੋਹਣਾ ਸੌਫਟ ਜਿਹਾ, ਜਿਵੇਂ ਪਾਉਂਦੀਆਂ ਹੁੰਦੀਆਂ ਨੇ ਆਪਣੀਆਂ ਆਂਟੀਆਂ, ਉਹੋ ਜਿਹਾ ਸੂਟ ਹੈ ਇਹ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ। ਬਾਜੂ ਤੇ ਤੁਹਾਨੂੰ ਉਦਾਂ ਹੀ ਕੱਟ ਵਰਕ ਮਿਲੂਗਾ ਜਿਸ ਤਰ੍ਹਾਂ ਦਾ ਤੁਹਾਨੂੰ ਫਰੰਟ ਤੇ ਮਿਲ ਰਿਹਾ, ਸੋਬਰ ਸੋਬਰ ਜਿਹਾ। ਠੀਕ ਹੈ ਜੀ, ਲਓ, ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਸਾਢੇ ਅੱਠ ਸੌ। ਲਓ, ਮੈਂ ਥੋੜੇ ਜਿਹੇ ਤੁਹਾਨੂੰ ਦੁਪੱਟੇ ਦਿਖਾਉਣੀ ਆ। ਕਈ ਵਾਰੀ ਨਾ ਕਿਸੇ ਨਾ ਕਿਸੇ ਨਾਲ ਕੋਈ ਦੁਪੱਟਾ ਮੈਚ ਕਰ ਜਾਂਦਾ ਹੁੰਦਾ। ਲਓ, ਆਹ ਬਹੁਤ ਸੋਹਣਾ ਦੁਪੱਟਾ, ਇਹ ਢਾਈ ਢਾਈ ਸੌ ਦੇ ਦੁਪੱਟੇ ਆ, ਕਿਉਂਕਿ ਜੀ ਇਹ ਢਾਈ ਢਾਈ ਮੀਟਰ ਦੇ ਦੁਪੱਟੇ ਆ ਕਾਟਨ ਦੇ, ਔਰ ਕਾਟਨ ਮਲਾਈ ਵਰਗੀ ਆ, ਬਹੁਤ ਸੋਹਣੇ ਦੁਪੱਟੇ ਆ। ਆਹ ਲਓ, ਬਾਰਡਰ ਬਣਿਆ ਹੋਇਆ ਕੰਨੀ ਤੇ, ਬਹੁਤ ਪਿਆਰਾ ਜਿਹਾ ਦੁਪੱਟਾ ਹੈਗਾ ਇਹ। ਢਾਈ ਮੀਟਰ ਦਾ ਦੁਪੱਟਾ ਆਊਗਾ, ਭੈਣਾਂ ਕੋਲੇ ਗਏ ਹੋਏ ਨੇ ਉਹਨਾਂ ਨੂੰ ਪਤਾ ਹੀ ਹੈ, ਜਿੰਨਾ ਭੈਣਾਂ ਕੋਲ ਗਏ ਹੋਏ ਨੇ। ਤੇ ਢਾਈ ਮੀਟਰ ਦੇ ਵਿੱਚ ਆਊਗਾ, ਸਟੱਫ ਬਹੁਤ ਜ਼ਬਰਦਸਤ ਆਊਗਾ, ਬਹੁਤ ਸੋਹਣਾ। ਲੈ ਵੀ ਨੇੜੇ ਕਰਕੇ ਦਿਖਾ ਦੇ, ਥੋੜਾ ਜਿਹਾ ਆਈਡੀਆ ਤਾਂ ਹੋ ਹੀ ਜਾਂਦਾ ਹੁੰਦਾ। ਬਹੁਤ ਸੋਹਣਾ ਸਟੱਫ ਹੈ, ਐ ਨਹੀਂ ਹੈ ਵੀ ਗੰਦੀ ਜੀ ਕਾਟਨ, ਬਹੁਤ ਸੋਹਣੀ ਕਾਟਨ ਆਊਗੀ। ਤੇ ਸਹੀ ਹੈ, ਗ੍ਰੇ ਕਲਰ ਦੇ ਵਿੱਚ।
ਆਹ ਸਹੀ, ਆਹ ਇੱਥੇ ਸਹੀ ਰੰਗ ਆ।
ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਢਾਈ ਸੌ ਰੁਪਈਆ। ਜੇ ਤੁਸੀਂ ਇਕੱਲਾ ਦੁਪੱਟਾ ਲੈਣਾ ਤਾਂ ਤਿੰਨ ਸੌ ਚ ਆਊਗਾ, ਜੇ ਸੂਟ ਦੇ ਨਾਲ ਲੈਣਾ ਤਾਂ ਢਾਈ ਸੌ ਚ ਆਊਗਾ। ਅਗਲਾ ਦੇਖੋ ਜੀ, ਥੋੜਾ ਥੋੜਾ ਡਿਜ਼ਾਈਨ ਫਰਕ ਹੈ। ਇਹ ਤਾਂ ਮੈਨੂੰ ਲੱਗਦਾ ਜਿਹੜਾ ਆਪਾਂ ਆਂਟੀ ਲਈ ਸੂਟ ਦਿਖਾਇਆ ਸੀ ਉਹਦੇ ਨਾਲ ਹੀ ਕਰ ਜੂਗਾ।
ਹੂੰ
ਆ ਲਓ, ਬਹੁਤ ਸੋਹਣਾ ਦੁਪੱਟਾ ਇਹ ਵੀ।
ਹੂੰ
ਆਹ ਲਓ, ਬਾਰਡਰ ਵੀ ਬੜਾ ਸੋਹਣਾ, ਕੰਨੀਆਂ ਵੀ ਬਹੁਤ ਸੋਹਣੀਆਂ, ਵਿੱਚ ਬਰੀਕ ਬਰੀਕ ਜਿਹਾ ਪ੍ਰਿੰਟ ਹੈਗਾ। ਠੀਕ ਹੈ ਜੀ। ਤੇ ਢਾਈ ਸੌ ਚ ਦੁਪੱਟਾ ਮਿਲ ਜੂਗਾ ਅਗਰ ਸੂਟ ਦੇ ਨਾਲ ਲੈਣਾ ਤਾਂ। ਕਿਸੇ ਨਾ ਕਿਸੇ ਸੂਟ ਨਾਲ ਤਾਂ ਮੈਚ ਕਰ ਹੀ ਜਾਂਦੇ ਹੁੰਦੇ ਨੇ ਜੀ ਦੁਪੱਟੇ ਇਸ ਤਰ੍ਹਾਂ ਦੇ, ਗਰਮੀਆਂ 'ਚ ਤੁਸੀਂ ਲੈਣੇ ਹੀ ਹੋ। ਤੇ ਨੈਕਸਟ ਹੈਗਾ ਜੀ ਇਹ ਵਾਲਾ, ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ। ਤੇ ਕਾਟਨ ਤਾਂ ਬਸ ਜਦੋਂ ਤੁਹਾਡੇ ਹੱਥ 'ਚ ਆਊਗੀ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ ਕਿ ਕਿੰਨੀ ਸੋਹਣੀ ਕਾਟਨ ਹੈ। ਜੇ ਮੈਂ ਕਹੂੰਗੀ ਤਾਂ ਫੇਰ ਕਹੋਗੇ ਆਪਣੇ ਮੂੰਹ ਮੀਆਂ ਮਿੱਠੂ ਬਣਦੀ ਹੈ। ਹੈਂ। ਤੇ ਨੈਕਸਟ ਦਿਖਾਉਣੀ ਆ ਇੱਕ ਆਹ ਵਾਲਾ, ਇਹਦੇ ਨਾਲ ਦੇ ਤਾਂ ਕਿੰਨੇ ਹੀ ਸੂਟ ਆ ਗਏ ਸੀ। ਲਓ ਜੀ, ਆਲ ਓਵਰ ਦੇ ਵਿੱਚ ਇਹ ਵਾਲਾ ਪ੍ਰਿੰਟ ਹੈ ਤੇ ਇਹ ਹੈਗਾ ਜੀ ਪੱਲਿਆਂ ਤੇ ਬਾਰਡਰ।
ਹੂੰ।
ਸੌਫਟ ਪਿਆ ਦੁਪੱਟਾ, ਬਿਲਕੁਲ ਸੌਫਟ ਪਿਆ। ਠੀਕ ਹੈ ਜੀ। ਆਹ ਲਓ, ਬੜਾ ਪਿਆਰਾ ਦੁਪੱਟਾ ਹੈਗਾ ਇਹ। ਨੈਕਸਟ ਮੈਂ ਤੁਹਾਨੂੰ ਇੱਕ ਆਹ ਪ੍ਰਿੰਟ ਦਿਖਾਉਣੀ ਆ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵਾਲਾ ਦਿਖਾਉਣੀ ਆ। ਇਹਦੇ ਨਾਲ ਦੇ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ। ਆਂਟੀ ਵਾਲੇ ਨਾਲ ਇਹੀ ਤਾਂ ਨਹੀਂ ਸੀਗਾ ਜਿਹੜਾ ਮੈਂ ਕਹਿੰਦੀ ਸੀ ਆਂਟੀ ਵਾਲੇ ਨਾਲ? ਇਹ
ਨਹੀਂ, ਉਹ ਹੋਰ ਆ।
ਉਹ ਹੋਰ ਹੈ, ਮੈਨੂੰ ਲੱਗਦਾ ਆਹ ਜ਼ਿਆਦਾ ਮੈਚ ਕਰਦਾ।
ਗਰੇ। ਹਾਂ, ਆ ਕਰਦਾ।
ਹਾਂ, ਆਹ ਲਓ, ਕਲਰ ਬਹੁਤ ਸੋਹਣਾ ਗੋਲਡਨ ਜਿਹਾ ਕਲਰ ਹੈਗਾ, ਸਕਿਨ ਗੋਲਡਨ ਜਿਹਾ ਕਲਰ ਹੈ, ਪਿਆਰਾ ਜਿਹਾ ਪ੍ਰਿੰਟ ਹੈ, ਬਰੀਕ ਬਰੀਕ ਜਿਹਾ। ਲਓ ਜੀ, ਤੁਸੀਂ ਆਪਣੀ ਮੰਮੀ ਨੂੰ ਲੈ ਕੇ ਦੇ ਸਕਦੇ ਹੋ, ਸਾਸੂ ਮਾਂ ਨੂੰ ਲੈ ਕੇ ਦੇ ਸਕਦੇ ਹੋ, ਦਾਦੀ ਨਾਨੀ ਨੂੰ ਲੈ ਕੇ ਦੇ ਸਕਦੇ ਹੋ। ਲਓ ਜੀ, ਆਹ ਦੇਖੋ, ਆਲ ਓਵਰ ਪ੍ਰਿੰਟ ਦੇ ਵਿੱਚ ਦੁਪੱਟਾ ਬਹੁਤ ਪਿਆਰਾ ਹੈ।
ਹੂੰ।
ਕਿਸੇ ਵੀ ਸੂਟ ਨਾਲ ਲੈ ਲਿਓ, ਇਹ ਬਹੁਤ ਪਿਆਰਾ ਲੱਗੂਗਾ ਸੂਟ।
ਬਸ।
ਪ੍ਰਾਈਸ ਢਾਈ ਸੌ ਹੈ, ਇਕੱਲੇ ਦੁਪੱਟੇ ਦੀ ਪ੍ਰਾਈਸ ਤਿੰਨ ਸੌ ਰਹੂਗੀ, ਅਗਰ ਸੂਟ ਦੇ ਨਾਲ ਰਹੋਗੇ ਤਾਂ ਢਾਈ ਸੌ, ਕਿਉਂਕਿ ਫਿਰ ਸ਼ਿਪਿੰਗ ਲੈਣੀ ਪੈਂਦੀ ਹੈ ਸਾਨੂੰ। ਆਹ ਲਓ ਜੀ, ਆਹ ਦੁਪੱਟਾ ਲੈ ਲਓ, ਇੱਕ ਸੌ ਤੀਹ ਰੁਪਏ ਦਾ ਦੁਪੱਟਾ ਹੈ ਜੀ ਇਹ। ਇਹ ਸਵਾ ਦੋ ਮੀਟਰ ਦੁਪੱਟਾ ਹੈ।
ਇਹ ਸਵਾ ਦੋ ਹੋਊਗਾ।
ਹਾਂ, ਇਸ ਕਰਕੇ ਇਹਦੀ ਪ੍ਰਾਈਸ ਹੈ ਜਿਹੜੀ ਉਹ ਇੱਕ ਸੌ ਤੀਹ ਰਹੂਗੀ। ਠੀਕ ਹੈ ਜੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।